ਗੈਸ ਦੇ ਉੱਪਰ ਖਾਣਾ ਬਣਾ ਰਹੇ ਨੌਜਵਾਨ ਦੇ ਨਾਲ ਉਸ ਵੇਲੇ ਹਾਦਸਾ ਵਾਪਰ ਗਿਆ ਜਦੋਂ ਅਚਾਨਕ ਗੈਸ ਦੀ ਪਾਈਪ ਦੇ ਵਿੱਚ ਅੱਗ ਲੱਗ ਗਈ ਤੇ ਤੁਰੰਤ ਉਸ ਨੌਜਵਾਨ ਨੂੰ ਅੱਗ ਨੇ ਆਪਣੀ ਚਪੇਟ ਵਿੱਚ ਲੈ ਲਿਆ ਤੇ ਇਸ ਦੇ ਇਲਾਵਾ ਕਮਰੇ ਵਿੱਚ ਮੌਜੂਦ ਤਿੰਨ ਹੋਰ ਲੋਕ ਵੀ ਅੱਗ ਦੇ ਵਿੱਚ ਝੁਲਸ ਗਏ, ਜਿਸ ਨਾਲ ਪੂਰੇ ਇਲਾਕੇ ਦੇ ਵਿੱਚ ਲੋਕ ਦਹਿਲ ਉੱਠੇ ਤੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਮਾਮਲਾ mohali ਪਿੰਡ ਦਾ ਹੈ, ਜਿੱਥੇ ਕਿ ਘਟਨਾ ਦੌਰਾਨ ਪਹਿਲੇ ਫਲੋਰ ਤੇ ਰਹਿਣ ਵਾਲੀ ਮੀਰਾ ਨਾਂ ਦੀ ਇੱਕ ਔਰਤ ਨੇ ਘਬਰਾਹਟ ਵਿੱਚ ਆ ਕੇ ਪਹਿਲੀ ਮੰਜ਼ਲ ਤੋਂ ਛਾਲ ਲਗਾ ਦਿੱਤੀ, ਜਿਸ ਨਾਲ ਉਸ ਦੀ ਲੱਤ ਵਿੱਚ ਫ੍ਰੈਕਚਰ ਹੋ ਗਿਆ ਤੇ ਅੱਗ ਦੀਆਂ ਲਪਟਾਂ ਨੇ ਕਮਰੇ ਵਿੱਚ ਰੱਖਿਆ ਸਾਮਾਨ ਵੀ ਆਪਣੀ ਚਪੇਟ ਵਿੱਚ ਲੈ ਲਿਆ।
फटा नहीं है, आग लग गया था उसमें।
आग लग गया था।
आग उसमें से आग लगा तो बाहर फेंक दिए। बाहर फेंकने के बाद से उसके बाद आग लगी, सारे लोग पिंड के जितने हैं आ गए। उसमें दो लोगों का नुकसान, तीन
ये अ, जिनके घर में आग लगी इनका बचा है या क्या कैसे
उनका भी उनका भी नुकसान हुआ है।
नुकसान हुआ है?
और इधर भी बंदे ऊपर से एक लेडीज थी, उसका ये शायद इसमें चोट आ गया है और सिर कट गया है, कूद गए।
कूद गए। अच्छा, ऊपर से नीचे कूदे हैं वो?
हाँ, ऊपर से नीचे थे।
अच्छा, और वो उनको कहाँ लेके गए हैं?
छः हॉस्पिटल में।
छः फेस हॉस्पिटल में। ये पे- आ, घर के अंदर ही थे?
घर के अंदर ही थे सारे।
ठीक है, और fire ब्रिगेड कितनी देर में आ गई थी?
वो आई थी लगभग पंद्रह पंद्रह बीस पच्चीस मिनट बाद आई थी।
ਗੱਲ ਭਾਜੀ, ਸਾਨੂੰ ਅੱਧਾ ਘੰਟਾ ਪਹਿਲਾਂ ਕਾਲ ਆਉਂਦੀ ਹੈ ਕਿ ਇੱਥੇ ਮਤਲਬ ਕਿ cylinder ਨੂੰ ਅੱਗ ਲੱਗੀ ਹੋਈ ਹੈ। ਅਸੀਂ ਜਿੱਦਾਂ ਹੀ ਗੱਡੀ ਲੈ ਕੇ ਆਏ ਆ, ਸਾਡੇ ਕਹਿਣ ਦੇ ਅ, ਅਸੀਂ ਜਿੱਦਾਂ ਹੀ ਇੱਥੇ ਪਾਣੀ ਮਾਰਨਾ ਸ਼ੁਰੂ ਕੀਤਾ ਆ, ਇੱਥੇ ਜਿਹੜੇ ਬੰਦੇ ਆ ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਦੱਸਿਆ ਗਿਆ ਵੀ ਸੱਤ ਬੰਦੇ ਆ ਜਿਹੜੇ ਉਰੇ ਸੜੇ ਆ।
ਠੀਕ ਹੈ ਜੀ।
ਹਾਂਜੀ, ਉਹਨਾਂ ਨੂੰ ਹੁਣ ਪਤਾ ਨਹੀਂ ਸਿਵਲ ਹਸਪੀਟਲ ਲੈ ਗਏ, ਕਿੱਥੇ ਲੈ ਗਏ।
ਤੇ ਇਹ ਜਿਹੜੇ ਲੋਕ ਦੱਸ ਰਹੇ ਨੇ, ਅੱਗ ਕਿਸ ਤਰ੍ਹਾਂ ਲੱਗੀ ਹੈ, ਕੋਈ ਹੱਥ?
ਇਹ cylinder ਹੈ ਜੀ, cylinder ਦੀ ਪਾਈਪ ਹੁੰਦੀ ਹੈ ਨਾ ਜਿਹੜੀ, ਉਹਦੇ ਕਰਕੇ ਲੱਗੀ ਹੈ ਜੀ। ਉਹ ਪਾਈਪ ਮਤਲਬ ਇੱਕ ਵਧੀਆ ਕੁਆਲਿਟੀ ਦੀ, ਘਟੀਆ ਕੁਆਲਿਟੀ ਦੀ ਕੋਈ ਲੱਗੀ ਹੈ ਉੱਥੇ।
ਨਹੀਂ ਕਿ cylinder ਭਰਨ ਦਾ ਵੀ ਕੰਮ ਕਰਦੇ ਤਾਂ ਮਾਮਲਾ ਕੋਈ ਸਾਹਮਣੇ ਜਾਂ ਹੋਰ ਕੀ?
ਭਾਜੀ, ਅਸੀਂ ਤਾਂ ਬਥੇਰੇ ਬੰਦ ਕਰਾਉਂਦੇ ਆ ਜੀ, ਅਸੀਂ ਤਾਂ ਬਹੁਤ ਬੰਦ ਕਰਾਉਂਦੇ ਹਾਂ। ਸਾਡੇ ਅਫਸਰ ਸਾਹਿਬ ਵੀ ਬਹੁਤ ਬੰਦ ਕਰਾਉਂਦੇ ਨੇ, ਉਹਨਾਂ ਨੇ ਵੀਹ ਵਾਰੀ ਨੋਟਿਸ ਵੀ ਜਾਰੀ ਕੀਤੇ ਆ, ਪਰ ਜੇ ਕੋਈ ਲੁੱਕ ਛਿਪ ਕੇ ਕਰਦਾ ਹੋਵੇ ਉਹਦੇ ਬਾਰੇ ਕਹਿ ਨਹੀਂ ਸਕਦੇ।
ਜੇਕਰ ਗੱਲ ਕਰੀਏ, ਕੰਜਸਟਡ ਏਰੀਆ ਹੈਗਾ, ਇਸ ਤਰ੍ਹਾਂ ਕੋਈ ਹਾਦਸਾ ਹੋ ਜਾਂਦਾ, ਤੁਸੀਂ ਗੱਡੀ ਲੈ ਕੇ ਆਉਂਦੇ ਹੋ, ਕਿੰਨਾ ਕੁ ਮੁਸ਼ਕਿਲ ਹੁੰਦਾ ਹੈਗਾ ਗੱਡੀ?
ਹੁਣ ਇਸ ਵਾਸਤੇ ਇੱਕ ਤਾਂ ਜਿਹੜੀਆਂ ਇੰਟਰਨੈਟ ਦੀਆਂ ਤਾਰਾਂ ਪਈਆਂ ਹੋਈਆਂ, ਉਹਨਾਂ ਪਹਿਲਾਂ ਤਾਂ ਤਾਰਾਂ ਫਸਦੀਆਂ ਨੇ। ਦੂਜਾ ਦੇਖ ਸਕਦੇ ਹੋ ਤੁਸੀਂ ਇੱਥੇ ਆ ਮੋਟਰਸਾਈਕਲ ਖੜੇ ਨੇ, ਇੱਥੋਂ ਕਿੱਥੋਂ ਗੱਡੀ ਅੰਦਰ ਜਾਂਦੀ ਹੈ ਜੀ। ਵੱਡੀਆਂ ਗੱਡੀਆਂ ਨੇ, ਅੰਦਰ ਜਾਣਾ ਔਖਾ ਹੋ ਜਾਂਦਾ।
ਘਟਨਾ ਦੀ ਸੂਚਨਾ ਮਿਲਣ ਸਾਰ ਹੀ fire ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਤੇ ਅੱਗ ਤੇ ਕਾਬੂ ਪਾਇਆ ਗਿਆ ਤੇ ਚਾਰੇ ਵਿਅਕਤੀਆਂ ਨੂੰ ਤੁਰੰਤ mohali ਦੇ ਫੇਜ਼ ਛੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿਨ੍ਹਾਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।